ਕਦੀ ਕਦਾਈ ਕੋਈ ਕਰੋੜਾਂ ਮਨੁੱਖਾਂ 'ਚ ਇੱਕ ਅੱਧ ਜਾਗਦਾ ਹੈ, ਬਾਕੀ ਤੇ ਸੂਤੇ ਗਏ ਮੁਹਾਏ, ਸੁੱਤਿਆਂ ਹੀ ਲੰਘ ਗਈ। ਇਸ ਗ੍ਰਹਿ ਮੇਂ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲਹੈ। ਉਹੀ ਸਾਬਤ ਵਸਤ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹਨੂੰ ਪਰਮਾਤਮਾ ਦਿਖਾਈ ਦਿੰਦਾ ਹੈ, ਕਿਉਂਕਿ ਉਹ ਜਾਗ ਪੈਂਦਾ ਹੈ। ਪਰਮਾਤਮਾ ਦਾ ਮਿਲਣਾ ਕੀ ਹੈ? ਆਪਣੇ ਆਪ ਨੂੰ ਜਗਾਉਣਾ, ਤੇ ਜਗਾਉਣ ਦਾ ਢੰਗ ਜਾਗਣਾ ਜਾਗਨ ਨਹੀਂ ਕਾ ਹਰ ਕੀਰਤਨ ਮੈਂ ਜਾਗਣਾ। ਜਗਾਉਣ ਦਾ ਇਹ ਢੰਗ ਹੈ। ਜਿਸ ਦਿਨ ਮਨੁੱਖ ਜਾਗਦਾ ਹੈ, ਉਹਨੂੰ ਇਸ ਢੰਗ ਨਾਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ ਹੈ, ਮਿੱਟੀ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਇਹ ਨੀਂਦ ਜਿਹੜੀ ਸਰੀਰ ਦੀ ਹੈ, 4 ਘੰਟੇ ਸੁੱਤੇ ਹੋਵਾਂਗੇ, 6 ਘੰਟੇ ਫਿਰ ਜਾਗ ਪੈਂਦੇ ਹਾਂ। ਚੇਤਨਾ ਜਿਹੜੀ ਅੰਦਰ ਦੀ ਹੈ, ਮਹਾਰਾਜ ਕਹਿੰਦੀ ਕਈ ਜਨਮਾਂ ਤੋਂ ਸੁੱਤੀ ਪਈ। ਕੋਈ ਅੱਜ ਦਾ ਬੰਦਾ ਸੁੱਤਾ ਪਿਆ? ਕੁੰਭਕਰਨ ਵੀ ਇਤਨਾ ਨਹੀਂ ਸੌਂਦਾ ਸੀ। ਰਾਵਣ ਦੇ ਭਰਾ ਕੁੰਭਕਰਨ ਬਾਰੇ ਇਹ ਗਾਥਾ ਹੈ, ਉਹ 6 ਮਹੀਨੇ ਸੌਂਦਾ ਸੀ, 6 ਮਹੀਨੇ ਜਾਗਦਾ ਸੀ। ਪਰ ਕਿਧਰੇ ਰਾਵਣ ਨੂੰ ਆਪਣੇ ਭਰਾ ਦੀ ਲੋੜ ਪੈ ਜਾਏ, ਕਿਉਂਕਿ ਲੜਾਕ ਬੜਾ ਸੀ, ਸੂਰਬੀਰ ਬੜਾ ਸੀ ਕੁੰਭਕਰਨ, ਫਿਰ ਉਹਨੂੰ ਜਗਾਣਾ ਹੋਵੇ ਨਾ ਤੇ 40-50 ਬੰਦੇ ਢੋਲਾਂ ਵਾਲੇ ਮੰਗਾਣੇ ਪੈਂਦੇ ਸਨ। ਉਹ ਢੋਲ ਵਜਾਉਂਦੇ ਸਨ, ਫਨੇਰੀਆਂ ਵਜਾਉਂਦੇ ਸਨ, ਨਰਸੰਗੇ ਵਜਾਉਂਦੇ ਸਨ, ਸੰਖ ਪੂਰਦੇ ਸਨ ਲਗਾਤਾਰ, ਭਈ ਇਹਨੂੰ ਜਗਾਣਾ ਹੈ, ਜਗਾਣਾ। ਸੰਖ ਪੂਰ ਪੂਰ ਕੇ, ਨਰਸੰਗੇ ਵਜਾ ਵਜਾ ਕੇ, ਘੜਿਆਲ ਵਜਾ ਵਜਾ ਕੇ, ਢੋਲ ਵਜਾ ਵਜਾ ਕੇ ਸੁੱਤੇ ਕੁੰਭਕਰਨ ਨੂੰ ਜਗਾਉਂਦੇ ਸਨ। ਫਿਰ ਵੀ ਮੈਂ ਕਹਿੰਦਾ ਧੰਨਤਾ ਦੇ ਯੋਗੇ ਜਾਗ ਪੈਂਦਾ ਸੀ। ਇਤਿਹਾਸ ਇੰਜ ਕਹਿੰਦਾ ਹੈ। ਅਸੀਂ ਪਤਾ ਨਹੀਂ ਕਿਤਨੇ ਤਬਲੇ ਫਾੜ ਦਿੱਤੇ ਨੇ, ਕਿਤਨੀਆਂ ਢੋਲਕਾਂ ਫਾੜ ਦਿੱਤੀਆਂ ਨੇ, ਕਿਤਨੇ ਹਾਰਮੋਨੀਅਮ ਖਰਾਬ ਹੋ ਗਏ, ਗਾ ਗਾ ਕੇ ਕਿਤਨੇ ਰਾਗੀ ਸਿੰਘਾਂ ਦੇ ਗਲੇ ਖਰਾਬ ਹੋ ਗਏ ਨੇ, ਕਥਾ ਕਰ ਕਰਕੇ ਕਈਆਂ ਦੇ ਦਿਮਾਗ ਥੱਕ ਗਏ ਨੇ, ਪਾਠ ਕਰ ਕਰਕੇ ਕਈਆਂ ਦੇ ਕਿਸੇ ਹੱਦ ਤੱਕ ਬਿਰਧ ਹੋ ਗਏ ਨੇ, ਜ਼ਈਫ ਹੋ ਗਏ ਨੇ, ਨਜ਼ਰਾਂ ਕਮਜ਼ੋਰ ਹੋ ਗਈਆਂ ਨੇ, ਕਈ ਗੁਟਕੇ ਮੈਲੇ ਕਰ ਦਿੱਤੇ ਨੇ, ਪੰਨੇ ਫਾੜ ਦਿੱਤੇ ਨੇ, ਪਤਾ ਨਾ ਕਿਤਨਾ ਅਡੰਬਰ ਕੀਤਾ ਹੈ, ਪਰ ਅਜੇ ਵੀ ਚੇਤਨਾ ਸੁੱਤੀ ਪਈ, ਸੁੱਤੀ ਪਈ। ਧੰਨ ਹੈ ਕੁੰਭਕਰਨ ਜਾਗਦੇ ਪੈਂਦਾ ਸੀ। ਇਹ ਮਹਾ ਕੁੰਭਕਰਨ ਕਦੀ ਕਦਾਈ ਇਸ ਗ੍ਰਹਿ ਮੇਂ ਕੋਈ ਜਾਗਰਤ ਰਹੇ, ਕਦੀ ਕਦਾਈ। ਤੇ ਜੇ ਸੰਤਾਂ ਦਾ ਇਤਿਹਾਸ ਲਿਖੋਗੇ ਤੇ ਕੀ ਕੋਈ ਕਰੋੜਾਂ ਦੇ ਪਿੱਛੇ ਕੋਈ ਇੱਕ ਅੱਧ ਆਏਗਾ? ਹਰ ਸ਼ਹਿਰ ਦੇ ਚ ਨਹੀਂ ਆਉਂਦੇ। ਤੇ ਇੱਕ ਘਰ ਦੇ ਚ ਇੱਕ ਸੰਤ ਹੋ ਗਏ ਤਾਂ ਸਾਰੇ ਸੰਤ ਨਹੀਂ ਆਉਂਦੇ, ਬਾਕੀ ਨਹੀਂ ਆਉਂਦੇ, ਇੱਕ ਅੱਧ ਆਉਂਦੇ ਕੋਈ। ਸਾਰਾ ਪਰਿਵਾਰ ਕਦੀ ਸੰਤ ਨਹੀਂ ਹੋਇਆ, ਸਾਰਾ ਸ਼ਹਿਰ ਕਦੀ ਸੰਤ ਨਹੀਂ ਹੋਇਆ, ਸਾਰੀ ਕੌਮ ਕਦੀ ਧਾਰਮਿਕ ਨਹੀਂ ਹੋਈ, ਸਾਰਾ ਮੁਲਕ ਕਦੀ ਸੰਤ ਨਹੀਂ ਹੋਇਆ। ਕੋਈ ਵਿਅਕਤੀ ਇੱਕ।
ਇਸ ਗ੍ਰਹਿ ਮੇਂ ਕੋਈ ਜਾਗਰਤ ਰਹੇ, ਕੋਈ ਕਦ ਜੋ ਹੈ ਜਾਗਦਾ ਹੈ, ਤੇ ਜੈਸੇ ਜਾਗਦਾ ਤੇ ਹੁੰਦਾ ਕੀ ਹੈ? ਮਿਟਿਓ ਅੰਧੇਰ, ਬਸ ਜਾਗਦੇ ਅੰਧੇਰਾ ਮਿਟ ਗਿਆ, ਅੱਖਾਂ ਖੁੱਲਦੇ ਅੰਧੇਰਾ ਮਿਟ ਗਿਆ, ਸੁੱਤੇ ਹੋਏ ਲਈ ਅੰਧੇਰਾ ਹੈ, ਅੱਖਾਂ ਬੰਦ ਨੇ, ਨੀਂਦ ਚ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿਸੇ ਵੀ ਜਗ੍ਹਾ ਤੇ ਵਾਹਿਗੁਰੂ ਸ਼ਬਦ ਦਾ ਜਪ ਕਰਕੇ ਇਸ ਬੰਦ ਅੱਖ ਨੂੰ, ਤੀਜੇ ਨੇਤਰ ਨੂੰ, ਸੁੱਤੀ ਹੋਈ ਚੇਤਨਾ ਨੂੰ ਜਗਾ ਸਕਦੇ ਹਾਂ ਕਿਸੇ ਵੀ ਥਾਂ ਤੇ। ਇਸ ਵਾਸਤੇ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਵਿਆਪਕ ਹੈ। ਪਾਠ ਕਿਧਰੇ ਵੀ ਕਰ ਸਕਦੇ ਹਾਂ, ਘਰ ਦੇ ਵਿੱਚ ਕਰ ਸਕਦੇ ਹਾਂ, ਬਾਜ਼ਾਰ ਦੇ ਵਿੱਚ ਕਰ ਸਕਦੇ ਹਾਂ, ਗੁਰਦੁਆਰੇ ਕਰ ਸਕਦੇ ਹਾਂ, ਉਜਾੜ ਦੇ ਵਿੱਚ ਕਰ ਸਕਦੇ ਹਾਂ। ਵਾਹਿਗੁਰੂ ਮੰਤਰ ਦਾ ਜਪ ਯਾਤਰਾ ਦੇ ਜਪ ਸਕਦੇ ਹਾਂ, ਬਾਜ਼ਾਰ ਦੀ ਦੁਕਾਨ ਤੇ ਬੈਠੇ ਹਾਂ ਜਪ ਸਕਦੇ ਹਾਂ, ਘਰ ਦੇ ਜਪ ਸਕਦੇ ਹਾਂ, ਗੁਰਦੁਆਰੇ ਜਪ ਸਕਦੇ ਹਾਂ। ਗੁਰੂ ਮੇਰੇ ਸੰਗ ਸਦਾ ਹੈ। ਕਿਧਰੇ ਵੀ ਤੂੰ ਜਪਣਾ ਸ਼ੁਰੂ ਕਰ, ਸੁੱਤੀ ਹੋਈ ਚੇਤਨਾ ਜਾਗ ਪਏਗੀ। ਇਹ ਸੁੱਤੇ ਕੁੰਭਕਰਨ ਨੂੰ ਜਗਾਉਣਾ ਬਸ, ਹੋਰ ਕੁਛ ਨਹੀਂ। ਪਰਮਾਤਮਾ ਤੇ ਹਾਜ਼ਰ ਨਾਜ਼ਰ ਹੈ, ਉਹਨੂੰ ਕਿਸੇ ਅੰਧੇਰੇ ਨੇ ਨਹੀਂ ਢਕਿਆ। ਅਸੀਂ ਸੁੱਤੇ ਪਏ ਹਾਂ, ਇਸ ਵਾਸਤੇ ਅੰਧੇਰਾ ਹੈ। ਜਾਗਤ ਸੋਇਆ ਜਨਮ ਗਵਾਇਆ, ਮਹਾਰਾਜ ਦੀ ਬਾਣੀ ਕਹਿੰਦੀ ਹੈ। ਤੂੰ ਸਰੀਰ ਦੇ ਤਲ ਤੇ ਜਾਗਿਆ ਹੋਇਆ ਲੱਗਦਾ ਪਿਆ, ਚੇਤਨਾ ਦੇ ਤਲ ਤੇ ਸੁੱਤਾ ਪਿਆ, ਜ਼ਿੰਦਗੀ ਗਵਾ ਛੱਡੀ ਸੁੱਤਿਆਂ ਸੁੱਤਿਆਂ ਹੀ ਗਵਾ ਛੱਡੀ। ਔਰ ਮਨੁੱਖ ਦੀ ਚੇਤਨਾ ਕਈ ਜਨਮਾਂ ਤੋਂ ਸੁੱਤੀ ਹੋਈ ਹੈ, ਤਾਂ ਹੀ ਮਹਾਰਾਜ ਐਸਾ ਕਹਿ ਰਹੇ ਨੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਦੋ ਸ਼ਬਦ ਮੈਂ ਕਹਿ ਕੇ ਖੁਲਾਸਾ ਬਾਅਦ ਦੇ ਵਿੱਚ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਜੋ ਘਰ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ ਉਹੀ ਦਰ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਦਰ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਘਰ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਗੁਰੂ ਦਰ ਦੇ ਰੂਪ ਦੇ ਵਿੱਚ ਹੈ, ਪ੍ਰਭੂ ਘਰ ਦੇ ਰੂਪ ਦੇ ਵਿੱਚ ਹੈ, ਦਰ ਘਰ ਦੋਵੇਂ ਇਕੱਠੇ ਜੁੜੇ ਹੋਏ ਨੇ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਜੋ ਘਰ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹੀ ਦਰ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਦਰ ਦੇ ਰੂਪ ਦੇ ਵਿੱਚ ਗੁਰੂ ਹੈ ਉਹੀ ਘਰ ਦੇ ਰੂਪ ਦੇ ਜੋ ਹੈ ਪਰਮਾਤਮਾ ਹੈ। ਸੋ ਦਰ ਕਿਆ, ਦਰ ਕੀ ਹੈ ਸ਼ਬਦ, ਸੋ ਘਰ ਕਿਆ, ਪ੍ਰਕਾਸ਼ ਘਰ ਹੈ, ਚਾਨਣਾ ਘਰ ਹੈ, ਆਨੰਦ ਘਰ ਹੈ, ਅਲੱਗ ਨਹੀਂ ਹੈ। ਮਨੁੱਖ ਨੇ ਸਿਰਫ ਦਰ ਤੱਕ ਹੀ ਪਹੁੰਚਣਾ ਹੈ, ਸਿਰਫ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ, ਸ਼ਬਦ ਨੇ ਚਾਨਣਾ ਕਰ ਦੇਣਾ ਹੈ, ਸੁੱਤੀ ਚੇਤਨਾ ਨੂੰ ਜਗਾ ਦੇਣਾ ਹੈ ਜੋ ਅਨੰਤ ਜਨਮਾਂ ਦੀ ਸੁੱਤੀ ਪਈ ਹੈ। ਇਹ ਜੋ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨੇ, ਇਹ ਸਿੱਧੇ ਉਸ ਪਰਮਾਤਮਾ ਤੋਂ ਆਏ ਨੇ। ਇਹ ਕੌਮ ਖੁਸ਼ਕਿਸਮਤ ਹੈ ਕਿ ਆਪਣੇ ਆਪ ਨੂੰ ਜਗਾ ਸਕਦੀ ਹੈ ਪ੍ਰਮਾਤਮਾ ਦੇ ਬੋਲਾਂ ਨਾਲ, ਪ੍ਰਮਾਤਮਾ ਦੀ ਆਵਾਜ਼ ਨਾਲ, ਖਸਮ ਦੇ ਬੋਲਾਂ ਨਾਲ।
ਧਾਰਮਿਕ ਜਗਤ ਗੁਰੂ ਤੇ ਪਰਮਾਤਮਾ ਦੀ ਹੋਂਦ ਤੇ ਖੜਾ ਹੈ।
ਔਰ ਪੂਰਨ ਤੌਰ ਤੇ ਧਾਰਮਿਕ ਮਨੁੱਖ ਦੀ ਪਹਿਚਾਣ ਜੋ ਗੁਰੂ ਪਰਮਾਤਮਾ ਨਾਲ ਜੁੜਿਆ ਹੋਇਆ ਹੈ। ਪਰ ਹਰ ਇੱਕ ਗੁਰੂ ਤੇ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਨਹੀਂ ਹੈ। ਵਿਆਪਕ ਹੈ ਪਰਮਾਤਮਾ, ਉਸ ਤੋਂ ਬਾਹਰ ਕੁਝ ਵੀ ਨਹੀਂ ਹੈ। ਵਿਆਪਕ ਹੈ ਗੁਰੂ, ਉਸ ਦੇ ਵਿੱਚ ਹੀ ਸਭ ਕੁਝ ਹੈ। ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਵਿਆਪਕ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਵਿਆਪਕ ਹੈ। ਸ਼ਬਦ ਦੇ ਦੋ ਰੂਪ ਮੰਨੇ ਗਏ ਨੇ, ਆਹਤ, ਅਨਾਹਤ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਅ ਤੋਂ ਪੈਦਾ ਹੁੰਦਾ ਹੈ, ਜੋ ਸਾਡੇ ਕੰਨ ਸੁਣਦੇ ਨੇ। ਪੱਥਰ ਨਾਲ ਪੱਥਰ ਟਕਰਾਏ, ਧਾਤੂਆਂ ਨਾਲ ਧਾਤੂਆਂ ਟਕਰਾਣ, ਜਾਂ ਹੱਥ ਨਾਲ ਇੰਜ ਹੱਥ ਟਕਰਾਉਂਦਾ, ਤਾਲੀ ਦੋ ਹੱਥ ਦੇ ਟਕਰਾਅ ਨਾਲ ਵੱਜਦੀ। ਜੋ ਆਵਾਜ਼, ਜੋ ਸ਼ਬਦ ਸਾਡੇ ਕੰਨ ਸੁਣਦੇ ਨੇ, ਇਹ ਆਹਤ ਹੈ। ਇਹ ਆਹਤ ਸ਼ਬਦ ਤੇ ਉੱਥੇ ਪੈਦਾ ਹੋਵੇਗਾ ਜਿੱਥੇ ਕੋਈ ਦੋ ਚੀਜ਼ਾਂ ਟਕਰਾਉਣ, ਨਹੀਂ ਤੇ ਨਹੀਂ ਹੈ। ਅਨਾਹਦ ਸ਼ਬਦ ਵਿਆਪਕ ਹੈ, ਜੋ ਟਕਰਾਅ ਤੋਂ ਨਹੀਂ ਪੈਦਾ ਹੋਇਆ। ਪ੍ਰਕਾਸ਼ ਦੇ ਨਾਲ ਓਤ ਪੋਤ ਹੈ, ਵਿਆਪਕ ਹੈ ਪਰਮਾਤਮਾ, ਵਿਆਪਕ ਹੈ ਅਨਾਹਦ ਨਾਦ। ਸਾਰਿਆਂ ਦੇ ਅੰਦਰ ਪਰਮਾਤਮਾ ਹੈ, ਸਾਰਿਆਂ ਦੇ ਅੰਦਰ ਅਨਾਹਦ ਨਾਦ ਹੈ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ। ਐਸਾ ਕੋਈ ਘਟ ਨਹੀਂ ਜਿਹਦੇ ਅੰਦਰ ਇਹ ਨਾਦ ਨਹੀਂ ਵੱਜ ਰਿਹਾ। ਐਸਾ ਕੋਈ ਮਨੁੱਖ ਨਹੀਂ ਜਿਹਦੇ ਅੰਦਰ ਪਰਮਾਤਮਾ ਨਹੀਂ ਹੈ। ਪਰਮਾਤਮਾ ਅਨਾਹਦ ਨਾਦ ਵਿਆਪਕ ਹੈ। ਹੁਣ ਮੈਂ ਦੂਜਾ ਨੁਕਤਾ ਬਿਆਨ ਕਰਾਂ। ਪਰਮਾਤਮਾ ਨੂੰ ਵੇਖਣ ਦੇ ਵਿੱਚ ਉਹ ਸਫਲ ਹੋ ਜਾਂਦਾ ਹੈ ਜੋ ਅਨਾਹਦ ਨਾਦ ਨੂੰ ਸੁਣਨ ਦੇ ਸਫਲ ਹੋਇਆ ਹੈ। ਜੋ ਅਨਾਹਦ ਨੂੰ ਸੁਣਨ ਦੇ ਸਫਲ ਨਹੀਂ ਹੋਇਆ, ਉਹ ਪਰਮ ਪ੍ਰਕਾਸ਼ ਨੂੰ ਵੇਖਣ ਦੇ ਸਫਲ ਨਹੀਂ ਹੋ ਸਕੇਗਾ। ਅਨਾਹਦ ਨਾਦ ਸੁਣਾਈ ਦੇ ਦਿੱਤਾ ਹੈ, ਹੁਣ ਗੁਰੂ ਸੁਣਾਈ ਦੇ ਰਿਹਾ ਹੈ। ਉਹ ਅਨਾਹਦ ਸੁਣਾਈ ਦੇਵੇ, ਉਹਦੇ ਵਾਸਤੇ ਜੋ ਮਨੁੱਖ ਨੇ ਸਾਧਨ ਕਰਨਾ ਹੈ, ਉਹ ਆਪਣੇ ਸ਼ਬਦ ਆਹਦ ਨਾਲ ਤੇ ਪਰਮਾਤਮਾ ਤੋਂ ਆਏ ਸ਼ਬਦ ਅਨਾਹਦ ਨਾਲ। ਪਰਮਾਤਮਾ ਤੋਂ ਅਨਾਹਦ ਸ਼ਬਦ ਕਿਹੜਾ ਆਇਆ ਹੈ? ਇਹ ਜੋ ਗੁਰਬਾਣੀ ਹੈ, ਇਹ ਆਹਤ ਨਹੀਂ ਹੈ। ਇਹ ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ ਆਈ ਹੈ।
ਵੈਸੇ ਤੇ ਐਸਾ ਕੁਝ ਵੀ ਨਹੀਂ ਜੋ ਪਰਮਾਤਮਾ ਤੋਂ ਬਿਨਾਂ ਆਉਂਦਾ ਹੈ, ਸਭ ਕੁਝ ਪਰਮਾਤਮਾ ਤੋਂ ਆਉਂਦਾ ਹੈ। ਇੱਥੇ ਮਿਡਲ ਈਸਟ ਦੇ ਕੁਝ ਧਰਮ ਐਸਾ ਕਹਿ ਦਿੰਦੇ ਨੇ, ਨੇਕੀਆਂ ਸਾਰੀਆਂ ਦੀਆਂ ਸਾਰੀਆਂ ਖੁਦਾ ਤੋਂ ਆਉਂਦੀਆਂ, ਬਦੀਆਂ ਸਾਰੀ ਦੀਆਂ ਸਾਰੀਆਂ ਸ਼ੈਤਾਨ ਤੋਂ ਆਉਂਦੀਆਂ। ਤੇ ਇਹਦਾ ਮਤਲਬ ਹੈ ਖੁਦਾ ਦੇ ਮੁਕਾਬਲੇ ਤੇ ਵੀ ਕੋਈ ਹੈ। ਖੁਦਾ ਨੇਕੀਆਂ ਨੂੰ ਭੇਜਦਾ ਹੈ, ਸ਼ੈਤਾਨ ਬਦੀਆਂ ਭੇਜਦਾ ਹੈ। ਖੁਦਾ ਗੁਣਾਂ ਨੂੰ ਭੇਜਦਾ ਹੈ, ਸ਼ੈਤਾਨ ਔਗਣਾਂ ਨੂੰ ਭੇਜਦਾ ਹੈ। ਇਹਦਾ ਮਤਲਬ ਹੈ ਖੁਦਾ ਦੇ ਮੁਕਾਬਲੇ ਤੇ ਕੋਈ ਹੈ। ਫਿਰ ਤੇ ਸ਼ੈਤਾਨ ਬੜਾ ਡਾਢਾ ਦਿਖਾਈ ਦਿੰਦਾ ਹੈ। ਕਿਸ ਤਰ੍ਹਾਂ? ਮਨੁੱਖੀ ਦੁਨੀਆ ਦੇ ਵਿੱਚ ਔਗਣ ਜ਼ਿਆਦਾ ਨੇ, ਗੁਣ ਤੇ ਟਾਵਾਂ ਟਾਵਾਂ ਕਿਸੇ ਕਿਸੇ ਕੋਲ। ਮਹਾਰਾਜ ਇੱਥੇ ਤੱਕ ਕਹਿੰਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਐਨੇ ਔਗਣ ਮਨੁੱਖ ਦੇ ਰੋਮਾਂ ਨਾਲੋਂ ਮਨੁੱਖ ਦੇ ਔਗਣ ਜ਼ਿਆਦਾ ਨੇ। ਖਿਨ ਖਿਨ ਭੁੱਲਣਹਾਰ ਹੈ, ਪਲ ਪਲ ਦੇ ਚ ਭੁੱਲਦਾ ਹੈ। ਅਗਰ ਔਗਣ ਸਾਰੇ ਸ਼ੈਤਾਨ ਤੋਂ ਆਉਂਦੇ ਨੇ, ਫਿਰ ਤੇ ਸਾਰੀ ਮਨੁੱਖਤਾ ਦੇ ਉੱਤੇ ਸ਼ੈਤਾਨ ਦਾ ਰਾਜ ਹੋ ਗਿਆ, ਫਿਰ ਤੇ ਖੁਦਾ ਕੁਝ ਵੀ ਨਾ ਹੋਇਆ, ਫਿਰ ਤੇ ਸ਼ੈਤਾਨ ਬੜਾ ਡਾਢਾ ਹੈ। ਗੁਰਬਾਣੀ ਇਸ ਨੂੰ ਇਸ ਤਰ੍ਹਾਂ ਨਹੀਂ ਮੰਨਦੀ। ਗੁਰਬਾਣੀ ਐਸਾ ਮੰਨਦੀ ਹੈ, ਅੱਖਾਂ ਬੰਦ ਕਰ ਲਈਏ ਤਾਂ ਹਨੇਰਾ ਹੈ, ਅੱਖਾਂ ਖੋਲ੍ਹ ਲਈਏ ਤਾਂ ਰੋਸ਼ਨੀ ਹੈ। ਰੋਸ਼ਨੀ ਨੂੰ ਵੇਖਣਾ ਤੇ ਜੀਵਨ ਦੇ ਵਿੱਚ ਅੰਧੇਰਾ ਕਰ ਲੈਣਾ, ਇਹਦੇ ਲਈ ਮਨੁੱਖ ਕੋਲ ਸੁਤੰਤਰਤਾ ਹੈ। ਅੱਖਾਂ ਬੰਦ ਕਰ ਦਿੱਤੀਆਂ, ਅੰਧੇਰਾ ਹੀ ਅੰਧੇਰਾ, ਖੋਲ੍ਹ ਲਈਆਂ, ਚਾਨਣਾ ਹੀ ਚਾਨਣਾ ਹੈ। ਚੇਤਨਾ ਜਾਗੀ ਰਹੀ ਤੇ ਗੁਣ ਹੀ ਗੁਣ ਨੇ। ਅਗਰ ਅੰਦਰੂਨੀ ਚੇਤਨਾ ਸੁੱਤੀ ਰਹੀ ਤਾਂ ਫਿਰ ਔਗਣ ਹੀ ਔਗਣ ਹੈ। ਕਿਸੇ ਹੱਦ ਤੱਕ ਮਨੁੱਖੀ ਚੇਤਨਾ ਬਹੁਤਾਤ ਵਿੱਚ ਸੁੱਤੀ ਹੋਈ ਹੈ, ਇਸ ਵਾਸਤੇ ਔਗਣ ਜ਼ਿਆਦਾ ਨੇ। ਚੇਤਨਾ ਸੁੱਤੀ ਹੋਈ ਹੈ ਤਾਂ ਫਿਰ ਉਸਦੇ ਜਿਹੜੇ ਇੰਦਰੇ ਨੇ ਸਰੀਰ ਦੇ, ਇਹ ਵੀ ਅਧੂਰੇ ਕੰਮ ਕਰਨਗੇ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਦ੍ਰਿਸ਼ਟੀ ਵਾਸ਼ਨਾ ਵਸ ਹੋ ਕੇ ਪਰਾਇਆ ਰੂਪ ਵੇਖੇਗੀ, ਲੋਭ ਵਸ ਹੋ ਕੇ ਪਰਾਇਆ ਧਨ ਵੇਖੇਗੀ। ਅੱਖਾਂ ਇਹੀ ਕੁਝ ਦੇਖਣਗੀਆਂ। ਚੇਤਨਾ ਪੂਰੀ ਜਾਗੀ ਹੋਈ ਹੈ ਤਾਂ ਫਿਰ ਅੱਖਾਂ ਜੋ ਕੁਝ ਵੀ ਵੇਖਣਗੀਆਂ, ਦੋਇ ਦੋਇ ਲੋਚਨ ਪੇਖਾ, ਆਉ ਹਰ ਬਿਨ ਅਵਰ ਨਾ ਦੇਖਾ। ਕਿਸੇ ਨੂੰ ਤੇ ਫਿਰ ਹਰੀ ਤੋਂ ਬਿਨਾਂ ਹੋਰ ਕੁਝ ਨਹੀਂ ਦਿਖਾਈ ਦੇਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਤੱਕ ਕਹਿੰਦੇ ਨੇ, ਅੱਖੀ ਪ੍ਰੇਮ ਕਸਾਈਆ ਹਰ ਹਰ ਨਾਮ ਭਿਖਨ, ਜੇਕਰ ਦੂਜਾ ਵੇਖਦੇ ਜਨ ਨਾਨਕ ਕੱਢ ਦੇ ਜਨ। ਐ ਅੱਖੀਓ, ਹਰੀ ਤੋਂ ਬਿਨਾਂ ਜੇ ਤੁਸੀਂ ਕੋਈ ਹੋਰ ਦੇਖਿਆ ਫਿਰ ਤੁਹਾਡੀ ਲੋੜ ਕੀ, ਕੱਢ ਕੇ ਪਰੇ ਸੁੱਟ ਦੇਣੀਆਂ ਚਾਹੀਦੀਆਂ। ਜਨ ਨਾਨਕ ਕੱਢ ਦੇ ਜਨ। ਇਹ ਪੰਕਤੀਆਂ ਬੜੀ ਕੀਮਤੀ ਨੇ। ਅੱਖੀ ਪ੍ਰੇਮ ਕਸਾਈਆ, ਅੱਖਾਂ ਦੇ ਪ੍ਰੇਮ ਦੀ ਕਸ਼ਿਸ਼ ਹੈ, ਪਿਆਰ ਹੈ। ਹਰ ਹਰ ਨਾਮ ਪੇਖਨ, ਹਰ ਪਾਸੇ ਹਰੀ ਨੂੰ ਵੇਖਦੇ ਨੇ, ਹਰੀ ਦੀ ਹਸਤੀ ਨੂੰ ਵੇਖਦੇ। ਨਾਮ ਤੋਂ ਮੁਰਾਦ ਹਸਤੀ, ਕੋਈ ਫਲਾਣੇ ਦਾ ਨਾਮ ਬੜਾ ਉੱਚਾ ਹੈ, ਨਾਮ ਬੜਾ ਹੈ, ਹਸਤੀ। ਹਰ ਪਾਸੇ ਹਰੀ ਦੀ ਹਸਤੀ ਨੂੰ ਵੇਖਦੇ ਨੇ। ਜੇਕਰ ਦੂਜਾ ਵੇਖਦੇ, ਜੇ ਹਰੀ ਤੋਂ ਬਿਨਾਂ ਕੁਝ ਹੋਰ ਵੇਖਿਆ, ਜੇਕਰ ਦੂਜਾ ਵੇਖਦੇ ਜਨ ਨਾਨਕ ਕੱਢ ਦੇ ਜਨ, ਕੱਢ ਦੇਣਾ ਚਾਹੀਦਾ। ਇਹਨਾਂ ਅੱਖਾਂ ਦੀ ਲੋੜ ਕੀ ਹੈ? ਨੇਤਰੋ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਅੱਖਾਂ ਹਰੀ ਨੂੰ ਵੀ ਵੇਖ ਸਕਦੀਆਂ ਨੇ, ਪਰਬਲ ਵਾਸ਼ਨਾ ਹੈ ਤਾਂ ਬਸ ਪਰਾਇਆ ਰੂਪ ਵੇਖਣਗੀਆਂ, ਪਰਬਲ ਲੋਭ ਹੈ ਤਾਂ ਪਰਾਇਆ ਧਨ ਵੇਖਣ। ਪਹਿਲੇ ਅੱਖਾਂ ਬੇਈਮਾਨ ਬਣਨਗੀਆਂ ਧਨ ਕਰਕੇ, ਪਹਿਲੇ ਅੱਖਾਂ ਦੁਰਾਚਾਰੀ ਬਣਨਗੀਆਂ ਰੂਪ ਕਰਕੇ, ਫਿਰ ਅੱਖਾਂ ਹੋ ਸਕਦਾ ਤਨ ਨੂੰ ਮਜਬੂਰ ਕਰਨ, ਹੱਥਾਂ ਨੂੰ ਮਜਬੂਰ ਕਰਨ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ। ਨਿੰਦਾ ਸੁਣ ਕੇ ਹੀ ਸੁੱਤੀ ਚੇਤਨਾ ਨੂੰ ਰਸ ਆਉਂਦਾ ਹੈ, ਪ੍ਰਭੂ ਦੀ ਉਪਮਾ ਸੁਣ ਕੇ ਨਹੀਂ, ਜਾਂ ਕਿਸੇ ਮਨੁੱਖ ਦੀ ਵੀ ਉਪਮਾ ਸੁਣ ਕੇ ਨਹੀਂ। ਕਿਸੇ ਮਨੁੱਖ ਦੇ ਗੁਣਾਂ ਦਾ ਬਖਾਨ ਕਰੀਏ, ਅਗਲਾ ਕਹਿੰਦਾ ਇਹਦਾ ਕੀ ਸਬੂਤ, ਇਹ ਉਹਦੇ 'ਚ ਗੁਣ ਹੈ ਕਿ ਨਹੀਂ। ਪਰ ਜੇ ਨਿੰਦਾ ਕਰੀਏ ਫਲਾਣੇ ਤੇ ਇੰਨੇ ਔਗਣ ਨੇ, ਇਹ ਫਿਰ ਮਨੁੱਖ ਕੋਈ ਸਬੂਤ ਨਹੀਂ ਮੰਨਦਾ, ਫਿਰ ਮੰਨ ਲੈਂਦਾ। ਕਿਸੇ ਦੀ ਵੀ ਬੁਰਾਈ ਕਰੋ ਮਨੁੱਖ ਫੌਰਨ ਮੰਨ ਲੈਂਦਾ ਹੈ, ਪਰ ਕਿਸੇ ਦੇ ਵੀ ਗੁਣਾਂ ਦਾ ਜ਼ਿਕਰ ਕਰੋ ਮਨੁੱਖ ਤੇ ਸਬੂਤ ਮੰਗਦਾ ਹੈ। ਮਨੁੱਖ ਦਾ ਛੇਤੀ ਭਰੋਸਾ ਵੀ ਨਹੀਂ ਬਣਦਾ। ਇਸ ਤੋਂ ਇਹੀ ਸਪਸ਼ਟ ਹੈ ਕਿ ਜਿਉ ਮਨ ਆਪਣਾ ਪਰਮਨ ਤੈਸਾ, ਮਨੁੱਖ ਦੀ ਜੋ ਆਪਣੀ ਦਸ਼ਾ ਹੁੰਦੀ ਹੈ ਨਾ, ਉਸੇ ਦੇ ਮੁਤਾਬਕ ਹੀ ਦੂਜਿਆਂ ਨੂੰ ਦੇਖਦਾ ਹੈ, ਦੂਜਿਆਂ ਨੂੰ ਦੇਖਦਾ ਹੈ।
ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ। ਜ਼ਬਾਨ ਨੂੰ ਖੱਟੇ ਮਿੱਠੇ ਪਦਾਰਥਾਂ ਦਾ ਰਸ ਆਉਂਦਾ ਹੈ, ਵਾਹਿਗੁਰੂ ਵਾਹਿਗੁਰੂ ਆਖਦਿਆਂ ਕੋਈ ਰਸ ਨਹੀਂ ਆਉਂਦਾ। ਤੇ ਮੈਂ ਅਰਜ਼ ਕਰਾਂ, ਵਾਹਿਗੁਰੂ ਆਖਣ ਦਾ ਵੀ ਰਸ ਹੈ। ਨਾਮਦੇਵ ਕਹਿੰਦੇ, ਰਸਨਾ ਗੀਦੀ ਬੋਲਤ ਰਾਮ। ਰਸਨਾ ਰਸ ਨਾਲ ਭਰ ਜਾਂਦੀ ਹੈ ਜਦ ਰਾਮ ਕਹਿੰਦੇ ਆ। ਵਾਹਿਗੁਰੂ ਆਖਦਿਆਂ ਜਦ ਰਸ ਆਵੇ ਤਾਂ ਫਿਰ ਧਾਰਮਿਕ ਜਗਤ ਦੇ ਸਿਆਣੇ ਕਹਿੰਦੇ ਨੇ, ਵਾਹਿਗੁਰੂ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਪ੍ਰਭੂ ਨੇ ਇੱਕ ਨਿਯਮ ਬਣਾਇਆ, ਭੋਜਨ ਦਾ ਰਸ ਪਹਿਲੇ ਆਉਂਦਾ ਹੈ, ਭੋਜਨ ਪਚ ਕੇ ਖੂਨ ਬਾਅਦ ਵਿੱਚ ਬਣਦਾ ਹੈ। ਪਚ ਕੇ ਮਾਂਸ ਮਿੰਜ ਚਰਬੀ ਖੂਨ ਬਾਅਦ ਵਿੱਚ ਬਣਦਾ ਹੈ, ਪਰ ਰਸ ਤੇ ਪਹਿਲੇ ਆ ਜਾਂਦਾ ਜਦ ਮੂੰਹ ਚ ਪਾਈਏ। ਵਾਹਿਗੁਰੂ ਵਾਹਿਗੁਰੂ ਆਖਣ ਦਾ ਵੀ ਰਸ ਪਹਿਲੇ ਆ ਜਾਂਦਾ ਹੈ, ਸਮਾਧੀ ਬਾਅਦ ਵਿੱਚ ਲੀਨ ਆਉਂਦੀ ਹੈ, ਅਧਿਆਤਮਕ ਸ਼ਕਤੀ ਬਾਅਦ ਵਿੱਚ ਮਿਲਦੀ ਹੈ, ਰੱਬੀ ਜੋਤ ਬਾਅਦ ਵਿੱਚ ਦਿਖਾਈ ਦਿੰਦੀ ਹੈ, ਰਸ ਪਹਿਲੇ ਆਉਣ ਲੱਗ ਪੈਂਦਾ ਹੈ। ਜਿਸ ਨੂੰ ਭੋਜਨ ਦੀ ਬੁਰਕੀ ਦਾ ਰਸ ਨਹੀਂ ਆਇਆ, ਤੋ ਸਮਝ ਲਓ ਭੋਜਨ ਦੀ ਬੁਰਕੀ ਉਸਦੇ ਹੱਥਾਂ 'ਚ ਹੋਵੇਗੀ, ਥਾਲੀ 'ਚ ਹੋਵੇਗੀ, ਅਜੇ ਮੂੰਹ 'ਚ ਨਹੀਂ ਹੈ, ਅਜੇ ਮੂੰਹ ਦੇ 'ਚ ਨਹੀਂ ਹੈ। ਇਸ ਨੂੰ ਇਸ ਤਰ੍ਹਾਂ ਸਮਝਣਾ, ਹੱਥ 'ਚ ਹੈ ਮੇਰੇ ਕੋਲ ਭੋਜਨ ਦੀ ਬੁਰਕੀ, ਹੱਥ ਰਸ ਨਹੀਂ ਮਾਣ ਸਕਦੇ, ਹੱਥਾਂ ਕੋਲੇ ਤੌਫੀਕ ਨਹੀਂ ਹੈ, ਜ਼ਬਾਨ ਮਾਣ ਸਕਦੀ ਹੈ। ਥਾਲੀ ਦੇ ਵਿੱਚ ਭੋਜਨ ਪਿਆ ਤਾਂ ਵੀ ਮੈਨੂੰ ਸਵਾਦ ਨਹੀਂ ਆਏਗਾ, ਮੂੰਹ ਦੇ 'ਚ ਹੋਵੇ ਬੁਰਕੀ ਫਿਰ ਰਸ ਆਏਗਾ। ਵਾਹਿਗੁਰੂ ਵਾਹਿਗੁਰੂ ਮੈਂ ਜਪ ਰਿਹਾ, ਮੈਨੂੰ ਰਸ ਨਹੀਂ ਆ ਰਿਹਾ, ਅਜੇ ਵਾਹਿਗੁਰੂ ਰਸਨਾ ਤੇ ਨਹੀਂ ਵਸਿਆ। ਇਹ ਪਹਿਚਾਣ ਹੈ। ਔਰ ਜਪਣਾ ਵੀ ਰਸਨਾ ਨਾਲੇ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪੋ ਤੇ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਪੰਕਤੀਆਂ ਮੈਂ ਫਿਰ ਦੁਹਰਾਵਾਂ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਧ ਅੰਮ੍ਰਿਤ ਪਾਓ। ਰਸਨਾ ਨਾਲ ਜਪੋ, ਇਸ ਵਿਧੀ ਨਾਲ ਤੁਹਾਨੂੰ ਅੰਮ੍ਰਿਤ ਦੀ ਪ੍ਰਾਪਤੀ ਹੋ ਜਾਏਗੀ। ਅੰਮ੍ਰਿਤ ਮਿਲ ਗਿਆ, ਪਹਿਚਾਣ ਵਾਹਿਗੁਰੂ ਵਾਹਿਗੁਰੂ ਆਖਦਿਆਂ ਰਸ ਆਉਣ ਲੱਗ ਪਿਆ, ਇਹ ਪਹਿਚਾਣ। ਬਾਣੀ ਦਾ ਪਾਠ ਕਰ ਰਿਹਾ ਹੈ ਤੇ ਰਸ ਆ ਰਿਹਾ ਹੈ, ਬਾਣੀ ਰਸਨਾ ਤੇ ਵਸ ਗਈ ਹੈ, ਰਸ ਆ ਗਿਆ।
ਪਾਠ ਕਰ ਰਿਹਾ ਇੰਜ ਜਿਵੇਂ ਘਾਸ ਕੱਟ ਰਿਹਾ ਹੋਵੇ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਗੁਰੂ ਅੰਗਦ ਦੇਵ ਜੀ ਮਹਾਰਾਜ। ਐਵੇਂ ਮਜਬੂਰੀ 'ਚ ਬੱਧਾ ਚੱਟੀ ਪਾਠ ਕਰੇ। ਮਹਾਰਾਜ ਕਹਿੰਦੇ ਨੇ ਕੋਈ ਪਰਉਪਕਾਰ ਵੀ ਨਹੀਂ ਹੈ, ਕੋਈ ਗੁਣ ਵੀ ਨਹੀਂ ਹੈ, ਸਮਾਂ ਜ਼ਾਇਆ ਹੀ ਕਰਨਾ ਹੈ। ਬੱਧਾ ਚੱਟੀ, ਅੰਦਰੋਂ ਰੁਚੀ ਤੇ ਕੋਈ ਨਹੀਂ, ਸ਼ੌਕ ਤੇ ਕੋਈ ਨਹੀਂ ਜਾਗਿਆ, ਮਜਬੂਰੀ ਹੈ ਚਲੋ ਕਰ ਲਈਏ ਕਿਧਰੇ ਗੁਰੂ ਨਾਰਾਜ਼ ਨਾ ਹੋ ਜਾਏ, ਮਜਬੂਰੀ ਹੈ ਕਰ ਲਈਏ ਕਿਧਰੇ ਪ੍ਰਾਲਬਧ ਵਿਗੜ ਨਾ ਜਾਏ। ਤੇ ਹੁਣ ਇਸ ਸੰਬੰਧ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਬੋਲ ਸੁਣ ਲਓ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇਹ ਕੋਈ ਗੁਣ ਵੀ ਨਹੀਂ ਹੈ, ਇਹ ਕੋਈ ਪਰਉਪਕਾਰ ਵੀ ਨਹੀਂ। ਸੇਤੀ ਖੁਸ਼ੀ ਸਵਾਰੀਏ, ਖੁਸ਼ੀ ਨਾਲ ਜਪੋ, ਚਾਅ ਨਾਲ ਜਪੋ। ਜਿਵੇਂ ਭੁੱਖਾ ਮਨੁੱਖ ਚਾਅ ਨਾਲ ਭੋਜਨ ਖਾਂਦਾ ਹੈ, ਸ਼ੌਕ ਨਾਲ ਭੋਜਨ ਖਾਂਦਾ ਹੈ, ਇਸ ਤਰ੍ਹਾਂ ਸ਼ੌਕ ਨਾਲ ਜਪ। ਮੈਂ ਤੇ ਹੈਰਾਨ ਹਾਂ, ਭਾਈ ਸਾਹਿਬ ਭਾਈ ਨੰਦ ਲਾਲ ਨੇ ਇਹ ਮੰਗ ਕੀਤੀ ਹੈ, ਯਾ ਇਲਾਹੀ ਈ ਦਿਲਮਰਾ ਸ਼ੌਕ ਦੇ। ਭਾਈ ਸਾਹਿਬ ਭਾਈ ਨੰਦ ਲਾਲ, ਐ ਮੇਰੇ ਬਾਦਸ਼ਾਹ ਸ਼ੌਕ ਦੇ, ਇਹ ਕਿਵੇਂ ਵਾਹਿਗੁਰੂ ਵਾਹਿਗੁਰੂ ਬੱਧਾ ਚੱਟੀ ਕਰੀਏ। ਯਾ ਇਲਾਹੀ ਈ ਦਿਲਮਰਾ ਸ਼ੌਕ ਦੇ, ਦਰਗਲੂ ਅਜ਼ ਬੰਦਗੀ ਰਾ ਤੌਕ ਦੇ। ਤੌਕ ਪੁਰਾਣੇ ਜ਼ਮਾਨੇ 'ਚ ਜਦ ਮਨੁੱਖ ਵੇਚੇ ਜਾਂਦੇ ਸਨ, ਗੁਲਾਮ ਬਣਾਏ ਜਾਂਦੇ ਸਨ। ਮੰਡੀਆਂ 'ਚ ਗਊਆਂ ਵਿਕਦੀਆਂ ਸਨ, ਭੇਡਾਂ ਵਿਕਦੀਆਂ, ਬੱਕਰੀਆਂ ਘੋੜੇ ਵਿਕਦੇ ਸਨ। ਮਨੁੱਖਾਂ ਦੀ ਵੀ ਮੰਡੀ ਲੱਗਦੀ ਸੀ, ਇਸਤਰੀ ਪੁਰਸ਼ਾਂ ਦੀ ਵੀ ਮੰਡੀ ਲੱਗਦੀ ਸੀ। ਗੁਲਾਮ ਵੇਚੇ ਜਾਂਦੇ ਸਨ, ਖਰੀਦੇ ਜਾਂਦੇ ਸਨ। ਗੁਲਾਮ ਦੇ ਗਲ ਦੇ 'ਚ ਵੀ ਪੱਟਾ ਪਾ ਦਿੱਤਾ ਜਾਂਦਾ ਸੀ, ਜਿਵੇਂ ਕੁੱਤਿਆਂ ਦੇ ਗਲ ਦੇ 'ਚ ਪਾਈਦਾ, ਉਹਨੂੰ ਤੌਕ ਕਹਿੰਦੇ ਨੇ। ਨੰਦ ਲਾਲ ਦੇ ਜ਼ਮਾਨੇ ਤੱਕ ਮੁਗਲਾਂ ਦੀ ਫੌਜ ਦੇ ਵਿੱਚ ਬਹੁਤ ਸਾਰੇ ਗੁਲਾਮ ਹੈ ਸਨ ਖਰੀਦੇ ਹੋਏ, ਉਹਨਾਂ ਦੇ ਗਲ ਵਿੱਚ ਪੱਟਾ ਹੁੰਦਾ ਸੀ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਯਾ ਇਲਾਹੀ ਇਹ ਦਿਲਮਰਾ ਸ਼ੌਕ ਦੇ, ਦਰ ਗਲੂ ਅਜ਼ ਬੰਦਗੀ ਰਾ ਤੌਕ ਦੇ। ਐ ਮੇਰੇ ਪਾਤਸ਼ਾਹ, ਮੇਰੇ ਗਲੇ ਵਿੱਚ ਬੰਦਗੀ ਦਾ ਪਟਾ ਪਾ ਦੇ। ਗਲੇ 'ਚ ਕਿਉਂ ਕਿਹਾ? ਕੰਠ ਨਹੀਂ ਜਪਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਿਸੇ ਨੂੰ ਕਿਹਾ ਰਾਮ ਨਾਮ ਔਰ ਹਾਰ, ਮੇਰੇ ਗਲ ਵਿੱਚ ਹਾਰ ਕੀ ਹੈ? ਰਾਮ ਨਾਮ ਦਾ ਜ਼ਬਾਨ ਜਪ ਰਹੀ ਹੈ, ਕੰਠ ਤੋਂ ਉਚਾਰਨ ਹੋ ਰਿਹਾ ਹੈ ਵਾਹਿਗੁਰੂ ਵਾਹਿਗੁਰੂ, ਇਹ ਹਾਰ ਹੈ।
ਕਬੀਰ ਇਸ ਨੂੰ ਮਾਲਾ ਵੀ ਕਹਿੰਦੇ ਨੇ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਇਹ ਜ਼ਬਾਨ ਤੇ ਜੋ ਰਾਮ ਨਾਮ ਵਸ ਗਿਆ, ਜ਼ਬਾਨ ਚੱਲ ਰਹੀ ਹੈ, ਮਾਲਾ ਚੱਲ ਰਹੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਹੁਣ ਹੋਰ ਸਿਮਰਨੇ ਮਾਲਾ ਦੀ ਲੋੜ ਕੋਈ ਨਹੀਂ, ਜ਼ਬਾਨ ਮਾਲਾ ਬਣ ਗਈ। ਰਸਨਾ ਕੀ ਦੀ ਬੋਲਤ ਰਾਮ, ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ। ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਓ। ਜਪਣਾ ਤੇ ਜ਼ਬਾਨ ਨਾਲ ਹੈ। ਰਸ ਆਉਣ ਲੱਗ ਪਿਆ ਤੋ ਵਾਹਿਗੁਰੂ ਰਸਨਾ ਤੇ ਵਸ ਗਏ। ਅਗਰ ਭੋਜਨ ਦਾ ਰਸ ਨਹੀਂ ਆਇਆ ਤਾਂ ਅਜੇ ਭੋਜਨ ਦੀ ਬੁਰਕੀ ਹੱਥਾਂ 'ਚ ਹੈ ਜਾਂ ਥਾਲੀ 'ਚ ਹੈ, ਅਜੇ ਗੁਟਕਾ ਹੱਥਾਂ 'ਚ ਹੈ, ਅਜੇ ਬਾਣੀ ਜ਼ਬਾਨ ਤੇ ਨਹੀਂ ਵਸੀ। ਇਤਨਾ ਸਮਝ ਲੈਣਾ ਚਾਹੀਦਾ। ਅਜੇ ਮਨੋਰੰਜਨ ਹੈ, ਅਜੇ ਕੁਝ ਕਾਮਨਾਵਾਂ ਨੇ, ਅਜੇ ਸ਼ੌਕ ਨਹੀਂ। ਯਾ ਇਲਾਹੀ ਇਹ ਦਿਲ ਹਮਰਾ ਸ਼ੌਕ ਦੇ, ਐ ਮੇਰੇ ਇਲਾਹੀ ਸ਼ੌਕ ਦੇ, ਪਿਆਰ ਦੇ, ਉਮੰਗ ਦੇ, ਤਰੰਗ ਦੇ, ਬੱਧਾ ਚੱਟੀ ਮੈਂ ਨਾ ਜਪਾਂ। ਕਿਉਂ? ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਬੱਧਾ ਜੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਭੱਜਦੇ ਦੌੜਦੇ ਚਲੋ ਮੱਥਾ ਟੇਕ ਹੀ ਆਈਏ, ਨਾ ਸ਼ੌਕ ਨਾ ਉਮੰਗ ਨਾ ਤਰੰਗ। ਚਲੋ ਗੁਰਦੁਆਰੇ ਹੋ ਆਉਂਦੇ ਹਾਂ, ਮਜਬੂਰੀ ਹੈ ਚਲੋ ਥੋੜਾ ਪਾਠ ਕਰ ਲਈਏ। ਕੋਈ ਜਪਜੀ ਸਾਹਿਬ ਪੜ੍ਹਦੇ ਨੇ, ਕਦੋਂ ਆਰੰਭ ਹੋਇਆ ਕਦੋਂ ਸਮਾਪਤ ਹੋਇਆ ਕੁਝ ਵੀ ਨਹੀਂ ਪਤਾ। ਕਈ ਰਹਿਰਾਸ ਸਾਹਿਬ ਵੀ ਇਸ ਤਰ੍ਹਾਂ ਹੀ ਪੜ੍ਹਦੇ ਨੇ, ਜੋ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿ ਰਹੇ ਨੇ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਇਹ ਕੋਈ ਪਰਉਪਕਾਰ ਵੀ ਨਹੀਂ ਹੈ, ਇਹ ਕੋਈ ਗੁਣ ਵੀ ਨਹੀਂ ਹੈ। ਭਾਵੇਂ ਥੋੜਾ ਮਨੁੱਖ ਜਪ ਕਰੇ ਪਰ ਚਾਅ ਨਾਲ ਕਰੇ, ਸ਼ੌਕ ਨਾਲ ਕਰੇ, ਇਕਾਗਰਤਾ ਨਾਲ ਕਰੇ। ਬੱਧਾ ਚੱਟੀ ਸਾਰੇ, ਜਿਵੇਂ 4 ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਬੱਧਾ ਚੱਟੀ। ਮੈਂ 10 ਜਪਜੀ ਸਾਹਿਬ ਦੇ ਪਾਠ ਕਰ ਲਏ ਨੇ, ਬੱਧਾ ਚੱਟੀ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਮੈਂ ਇੱਕ ਐਸੀ ਆਤਮਾ ਵੀ ਦੇਖੀ ਹੈ ਕਾਨਪੁਰ ਦੇ, ਅੰਮ੍ਰਿਤ ਵੇਲੇ ਜਪਜੀ ਸਾਹਿਬ ਸ਼ੁਰੂ ਕੀਤਾ, ਸ਼ਾਮ ਤੱਕ ਨਹੀਂ ਮੁੱਕਿਆ। ਬਸ 2-3 ਪੌੜੀਆਂ ਦੇ ਵਿੱਚ ਹੀ ਮਸਤੀ ਛਾਈ ਰਹੀ, ਸਰੂਰ ਬਣਿਆ ਰਿਹਾ, ਸਮਾਧੀ ਲੀਨ ਹੋ ਗਿਆ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਸਾਰਾ ਸੁੰਦਰ ਗੁਟਕਾ ਪੜ੍ਹ ਲਿਆ, ਕਿਨਕਾ ਤੇ ਇੱਕ ਵੀ ਨਹੀਂ ਵਸਿਆ।
ਇੰਨੀ ਲੰਬੀ ਚੌੜੀ ਬਾਣੀ ਤੂੰ ਪੜ੍ਹ ਲਈ ਹੈ, ਅੱਖਰ ਤੇ ਇੱਕ ਵੀ ਨਹੀਂ ਵਸਿਆ। ਕਬੀਰ ਕਹਿੰਦੇ ਨੇ, ਪ੍ਰਭਾਤੇ ਤਾਰੇ ਖਿਸੇ, ਤਿਉ ਇਹ ਖਿਸੇ ਸਰੀਰ। ਰਾਤ ਨੂੰ ਤਾਰੇ ਚਮਕਦੇ ਨੇ, ਪਰ ਜੈਸੇ ਪ੍ਰਭਾਤ ਆਉਂਦੀ ਹੈ, ਸਫੈਦੀ ਛਾਂਦੀ ਏ, ਪੋ ਫੁੱਟਦੀ ਏ, ਤਾਂ ਤਾਰੇ ਲੁਪਤ ਹੁੰਦੇ ਨੇ। ਹੌਲੀ ਹੌਲੀ ਸੂਰਜ ਦੀ ਚਮਕ ਤਾਰਿਆਂ ਨੂੰ ਅਲੋਪ ਕਰਦੀ ਹੈ। ਕਬੀਰ ਕਹਿੰਦੇ ਨੇ, ਅਲੁਪਤ ਹੋ ਰਹੇ ਨੇ, ਇਹਨਾਂ ਦਾ ਤੇਜ ਘਟ ਰਿਹਾ ਹੈ, ਇਹਨਾਂ ਦੀ ਚਮਕ ਘਟ ਰਹੀ ਹੈ। ਕਿਉਂ? ਸੂਰਜ ਦੀ ਚਮਕ ਪ੍ਰਗਟ ਹੋ ਰਹੀ ਹੈ। ਕਬੀਰ ਕਹਿੰਦੇ ਨੇ, ਜਿਸ ਤਰ੍ਹਾਂ ਤਾਰੇ ਘਟਦੇ ਜਾ ਰਹੇ ਨੇ, ਇਹਨਾਂ ਦੀ ਚਮਕ ਘਟਦੀ ਜਾ ਰਹੀ ਹੈ, ਰੋਜ਼-ਰੋਜ਼ ਸਰੀਰ ਦੀ ਸਤਿਆ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਮਨੁੱਖ ਰੋਜ਼-ਰੋਜ਼ ਘਟ ਰਿਹਾ, ਵੱਧ ਨਹੀਂ ਰਿਹਾ, ਇਸ ਚੱਕਰ 'ਚ ਨਾ ਪੈਣਾ। ਹਾਂ, ਇਹ ਘਾਟੇ ਦੀ ਭਾਸ਼ਾ ਸਾਨੂੰ ਚੰਗੀ ਨਹੀਂ ਲੱਗਦੀ। ਅਸੀਂ ਕਹਿੰਦੇ ਹਾਂ ਅੱਜ ਦਾ ਦਿਨ ਵੱਡੇ ਹੋ ਗਏ, ਇੱਕ ਦਿਨ ਹੋਰ ਅਸੀਂ ਵੱਡੇ ਹੋ ਗਏ। ਗੁਰਬਾਣੀ ਤੋਂ ਪੁੱਛੋ, ਗੁਰਬਾਣੀ ਕਹਿੰਦੀ ਹੈ ਇੱਕ ਦਿਨ ਤੂੰ ਛੋਟਾ ਹੋ ਗਿਆ। ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਾਉ ਪਾਣੀ। ਇੱਕ ਇੱਕ ਬੂੰਦ ਪਾਣੀ ਦੀ ਨਿਕਲ ਰਹੀ ਹੈ ਘੜੇ ਚੋਂ, ਤਾਂ ਪਾਣੀ ਵਧ ਰਿਹਾ ਹੈ ਕਿ ਘਟ ਰਿਹਾ ਹੈ? ਦਿਨ ਦਿਨ ਕਰਕੇ ਤੂੰ ਰੋਜ਼ ਛੋਟਾ ਹੋ ਰਿਹਾ, ਵੱਡਾ ਨਹੀਂ ਹੋ ਰਿਹਾ।